ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਜੀ। ਤੇ ਅੱਜ ਵਾਲੀ ਵੀਡੀਓ ਮੈਂ ਬਣਾ ਰਹੀ ਹਾਂ ਜੀ, ਟਾਈਮ ਹੋ ਗਿਆ ਮੈਨੂੰ ਲੱਗਦਾ ਅੱਠ ਵੱਜ ਗਏ ਜੀ, ਰਾਤ ਨੂੰ ਅੱਠ ਵਜੇ ਬਣਾ ਰਹੀ ਹਾਂ। ਤੇ ਅੱਜ ਵਾਲੀ ਵੀਡੀਓ ਜਿਹੜੀ ਬਣਾਉਣ ਦਾ ਮੇਨ ਮਕਸਦ ਕੀ ਆ ਹਨਾ, ਜਿਹੜੇ ਪਹਿਲਾਂ ਤਾਂ ਮੈਂ ਤੁਹਾਡਾ ਸਭ ਦਾ ਹਨਾ ਧੰਨਵਾਦ ਕਰਦੀ ਹਾਂ, thanks ਕਰਦੀ ਹਾਂ। ਤੇ ਆਪਣੇ ਹਨਾ YouTube ਤੇ ਜਿਹੜੇ ਹੈਗੇ ਨੇ ਵਨ ਕੇ ਸਬਸਕ੍ਰਾਈਬਰ ਨੇ ਜਿਹੜੇ ਕੰਪਲੀਟ ਹੋ ਚੁੱਕੇ ਨੇ, ਤੇ ਉਹਦਾ ਕਾਰਨ ਕੌਣ ਆ? ਤੁਸੀਂ ਹੋ ਜੀ, ਤੁਹਾਡਾ ਪਿਆਰ ਆ ਹਨਾ। ਤੇ ਇਹ ਸਾਰੇ ਦੇ ਪਿੱਛੇ ਹਨਾ ਵੀ ਤੁਸੀਂ ਹੋਈ ਹੋ, ਮੈਂ ਇਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ ਹਨਾ। ਤੁਸੀਂ ਨੇ ਚੈਨਲ ਨੂੰ ਇੰਨਾ ਜ਼ਿਆਦਾ ਜਿਹੜਾ ਹੈਗਾ ਪਿਆਰ ਦਿੱਤਾ, ਤੇ ਇਹ ਚੈਨਲ ਮੇਰਾ ਕੱਲੀ ਦਾ ਨਹੀਂ ਹੈਗਾ, ਆਪਣਾ ਸਾਰਿਆਂ ਦਾ ਚੈਨਲ ਆ ਹਨਾ। ਤੁਸੀਂ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਮੈਨੂੰ ਇੰਨਾ ਜ਼ਿਆਦਾ ਹਨਾ, ਤੇ ਵੀ ਮੈਨੂੰ ਮਤਲਬ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਕੱਲ੍ਹ ਜਦੋਂ ਮੈਂ ਦੇਖੀ ਹਨਾ ਬਣ ਕੇ ਪੂਰੇ ਹੋ ਗਏ, ਤੇ ਬਹੁਤ ਜ਼ਿਆਦਾ ਮਤਲਬ ਮੇਰੇ ਮਨ ਨੂੰ ਇਸ ਤਰ੍ਹਾਂ ਇੱਕ ਹਨਾ ਵੀ ਅਲੱਗ ਹੀ ਖੁਸ਼ੀ ਜੀ ਮਿਲੀ ਹਨਾ, ਵੀ ਤੁਸੀਂ ਕਿੰਨਾ ਜ਼ਿਆਦਾ ਹਨਾ ਮੈਨੂੰ ਪਿਆਰ ਦਿੰਦੇ ਹੋ। ਤੇ ਜਦ ਮੈਂ YouTube ਤੇ ਆਈ ਸੀਗੀ ਹਨਾ, ਮਤਲਬ ਸਟਾਰਟਿੰਗ ਮੇਰੀ ਕੁਛ ਇਸ ਤਰ੍ਹਾਂ ਦੀ ਹੋਈ ਸੀਗੀ, ਮੈਂ ਤੁਹਾਨੂੰ ਅੱਜ ਆਪਣੀ ਸਟਾਰਟਿੰਗ ਦੱਸ ਹੀ ਦੇਵਾਂ। ਤੇ ਜਿਹੜੇ ਹੈਗੇ ਸੀ ਮੈਂ ਉੱਦਾਂ ਹੀ ਮਤਲਬ ਚੈਨਲ ਬਣਿਆ ਹੋਇਆ ਸੀ। ਜੇ ਤੁਸੀਂ ਚੈਨਲ ਖੋਲ੍ਹ ਕੇ ਵੀ ਦੇਖੋਗੇ ਹਨਾ, ਸਟਾਰਟਿੰਗ ਤੋਂ ਤੁਸੀਂ ਸਾਰੀਆਂ ਵੀਡੀਓ ਹਜੇ ਉੱਦਾਂ ਹੀ ਪਈਆਂ ਨੇ। ਤੇ ਉਹਦੇ ਵਿੱਚ ਸਾਡਾ ਚੈਨਲ ਉੱਦਾਂ ਪੋਲਟਰੀ ਵਾਸਤੇ ਸੀ, ਸੰਦੀਪ ਕੋਈ ਨਾ ਕੋਈ ਵੀਡੀਓ ਪਾ ਦਿੰਦੇ ਸੀਗੇ, ਤੇ ਉਹ ਥੋੜੇ ਵਿਊ ਜੇ ਮਤਲਬ ਸਾਨੂੰ, ਕਿਉਂਕਿ ਸਟਾਰਟਿੰਗ ਹੁੰਦੀ ਆ, ਸਟਾਰਟਿੰਗ 'ਚ ਦੇਖੋ ਵਿਊ ਘੱਟ ਆਉਂਦੇ ਹੀ ਆਉਂਦੇ ਨੇ, ਕੋਈ ਵੀ ਆਪਾਂ ਕੋਈ ਵੀ ਆਪਾਂ ਨਵਾਂ ਕੰਮ ਸ਼ੁਰੂ ਕਰਦੇ ਆ ਹਨਾ, ਕਿਉਂਕਿ ਜ਼ੀਰੋ ਲੈਵਲ ਤੋਂ ਜਦੋਂ ਸਟਾਰਟ ਕਰਦੇ ਆ। ਤੇ ਇੱਕ ਦਿਨ ਅਸੀਂ ਬੈਠੇ ਸੀਗੇ, ਮੈਂ ਕਿਹਾ ਚਲੋ ਹਨਾ, ਮੈਂ ਰਸੋਈ 'ਚ ਕੰਮ ਕਰਦੀ ਸੀ, ਮੈਂ ਕਿਹਾ ਤੁਸੀਂ ਮੇਰੀ ਵੀਡੀਓ ਬਣਾਓ ਤੇ ਆਪਾਂ ਬਲੌਗ ਪਾਉਣੇ ਆ। ਤੇ ਸਾਨੂੰ ਵਧੀਆ ਜੀ ਹੁੰਗਾਰਾ ਮਿਲਣ ਲੱਗ ਗਿਆ ਸੀ। ਜਦ ਜਦ ਹਜੇ ਅਸੀਂ ਦੋ ਕੁ ਵੀਡੀਓਜ਼ ਪਾਈ ਆ ਸੀ, ਮੇਰਾ ਦੋ ਪਤਾ ਨਹੀਂ ਚਾਰ ਵੀਡੀਓ ਪਾਈ ਆ ਹਨਾ, ਤੇ ਮੇਰੇ ਮੰਮੀ ਬਿਮਾਰ ਹੋ ਗਏ, ਤੇ ਮੰਮੀ ਬਿਮਾਰ ਹੋ ਗਏ, ਬਸ ਮੇਰਾ ਦਿਮਾਗ ਖਰਾਬ, ਕਿਉਂਕਿ ਖਰਾਬ ਤਾਂ ਹੋਣਾ ਹੀ ਸੀਗਾ। ਤੇ ਚੈਨਲ ਦੀ ਹਜੇ ਸਟਾਰਟਿੰਗ ਹੀ ਸੀਗੀ, ਇੰਨਾ ਕੋਈ ਜ਼ਿਆਦਾ ਉਹ ਨਹੀਂ ਸੀਗਾ। ਤੇ ਵੀ ਅਸੀਂ ਉਦੋਂ ਤਾਂ ਮੈਥੋਂ ਕੋਈ ਵੀਡੀਓ ਨਹੀਂ ਸੀ ਬਣਦੀ, ਕਿਉਂਕਿ ਮਨ ਹੀ ਇੰਨਾ ਜ਼ਿਆਦਾ ਐ ਹੋ ਗਿਆ, ਕਿਉਂਕਿ ਇੱਕ ਤਾਂ ਚੈਨਲ ਸਟਾਰਟਿੰਗ ਹੀ ਸੀਗੀ। ਜੇ ਚੈਨਲ ਆਪਣਾ ਗਰੋ ਹੋਇਆ ਹੋਵੇ, ਆਪਣੀ ਫੈਮਿਲੀ ਬਣੀ ਹੋਵੇ, ਫਿਰ ਤਾਂ ਆਪਾਂ ਨੂੰ ਹੁੰਦਾ। ਦੇਖੋ ਹੁਣ ਮੇਰੀ ਫੈਮਿਲੀ ਬਣੀ ਹੋਈ ਹੈ, ਮੈਨੂੰ ਹਰ ਇੱਕ ਗੱਲ ਹੁੰਦਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਜੀ। ਜਦ ਤੱਕ ਸਟਾਰਟਿੰਗ ਸੀ ਮੈਂ ਤੁਹਾਨੂੰ ਕਿਸੇ ਨੂੰ ਜਾਣਦੀ ਨਹੀਂ ਸੀ ਹਨਾ, ਮੈਨੂੰ ਕੋਈ ਨਹੀਂ ਸੀਗਾ ਜਾਣਦਾ। ਤੇ ਹੁਣ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਵੀ ਮੈਨੂੰ ਹਨਾ ਜਿਹੜੇ ਵੀਰ ਭੈਣਾਂ ਨੇ ਕਿੱਥੇ ਕਿੱਥੇ ਬੈਠੇ ਜੀ, ਕੋਈ ਰਾਜਸਥਾਨ 'ਚ, ਕੋਈ ਹਰਿਆਣੇ 'ਚ ਹਨਾ, ਤੇ ਤੁਸੀਂ ਫੋਰਨ ਕੰਟਰੀ ਦੇ ਵਿੱਚ ਜਿਹੜੇ ਮੇਰੇ ਭੈਣਾਂ ਭਾਈ ਬੈਠੇ ਨੇ, ਤੇ ਉਹ ਸਾਰੇ ਹਨਾ ਤੁਸੀਂ ਮਤਲਬ ਵੀ ਮੈਨੂੰ ਜਾਣਨ ਲੱਗ ਗਏ ਹਨਾ। ਦੇਖੋ ਸੋਸ਼ਲ ਮੀਡੀਆ ਦਾ ਕਿੰਨਾ ਵੱਡਾ ਆਪਾਂ ਨੂੰ ਸੁੱਖ ਹੁੰਦਾ। ਤੇ ਮੈਨੂੰ ਵੀ ਇਹੀ ਚੀਜ਼ ਦਾ ਹੁੰਦਾ ਵੀ ਮੈਂ ਛੇਤੀ ਛੇਤੀ ਵੀਡੀਓ ਬਣਾ ਕੇ ਕੋਈ ਵੀ ਗੱਲ ਹੋਵੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂ, ਹਨਾ, ਫਿਰ ਮੇਰੇ ਮਨ ਦਾ ਜਿਹੜਾ ਵਜ਼ਨ ਆ ਉਹ ਉਤਰ ਜਾਂਦਾ। ਤੇ ਮੈਂ ਤੁਹਾਨੂੰ ਦੱਸਦੀ ਸੀ ਨਾ ਵੀ ਮੇਰੇ ਚੈਨਲ ਦੀ ਸਟਾਰਟਿੰਗ ਕਿਵੇਂ ਸੀਗੀ, ਹਨਾ ਭਾਈ। ਮੈਂ ਜਦ ਮੇਰੇ ਮੰਮੀ ਬਿਮਾਰ ਹੋ ਗਏ, ਦੋ ਕੁ ਵੀਡੀਓ ਮੈਂ ਪਾਈ ਆ, ਉਸ ਤੋਂ ਬਾਅਦ ਤਾਂ ਮੇਰਾ ਮਨ ਹੀ ਨਹੀਂ ਸੀਗਾ ਕਰਦਾ ਹੈਗਾ, ਸਾਡੇ ਯਾਦ ਹੀ ਨਹੀਂ ਸੀਗਾ ਚੈਨਲ ਜਾਂ ਕੁਛ ਵੀ। ਤੇ ਸੰਦੀਪ ਨੇ ਇੱਕ ਅੱਧੀ ਵਾਰ ਕੋਈ ਜਿਵੇਂ ਅਸੀਂ ਮੱਥਾ ਟੇਕਣ ਗਏ ਕਿਤੇ, ਮਤਲਬ ਅਰਦਾਸ ਕਰਾਉਣ ਗਏ ਗੁਰਦੁਆਰਾ ਸਾਹਿਬ ਸਾਡੇ ਨੇੜੇ ਮੂਲਵਾਲ ਸਾਹਿਬ, ਮੰਜੀ ਸਾਹਿਬ ਗੁਰਦੁਆਰਾ, ਤੇ ਉਸ ਦਿਨ ਇਹਨਾਂ ਨੇ ਉੱਥੋਂ ਵੀਡੀਓ ਸ਼ੂਟ ਕਰਕੇ ਬਸ ਥੋੜੀ ਜਿਹੀ ਉੱਦਾਂ ਹੀ ਉਹ ਪਾਤੀ, ਹਨਾ। ਅਸੀਂ ਮਸਤੂਆਣਾ ਸਾਹਿਬ ਗਏ, ਉਹ ਵੀਡੀਓ ਪਾਤੀ, ਇਸ ਤਰ੍ਹਾਂ ਬਸ ਸਾਡਾ ਚੈਨਲ ਜਿਹਾ ਚੱਲੀ ਗਿਆ। ਤੇ ਫਿਰ ਜਦ ਮੰਮੀ ਕੁਛ ਠੀਕ ਹੋ ਗਏ, ਮੇਰੇ ਮਨ ਨੂੰ ਲੱਗਿਆ ਵੀ ਹਾਂ ਹੁਣ ਮੇਰੇ ਮੰਮੀ ਠੀਕ ਨੇ, ਮੈਂ ਫੇਰ ਦੁਬਾਰਾ ਸ਼ੁਰੂ ਕਰਿਆ ਤੇ ਵਧੀਆ ਜੀ ਰਿਸਪੌਂਸ ਮਿਲਦਾ ਰਿਹਾ। ਉਸ ਤੋਂ ਬਾਅਦ ਹੁਣ ਮੈਂ ਹੋ ਗਈ ਬਿਮਾਰ ਤੇ ਫੇਰ ਜੀ ਮੇਰਾ ਉਹੀ ਹਾਲ ਵੀ ਮੇਰਾ ਜਿਵੇਂ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਸ ਮੇਰਾ ਤਾਂ ਕੈਮਰੇ ਕੰਨੀ ਝਾਕਣ ਨੂੰ ਹੀ ਜੀ ਨਾ ਕਰੇ, ਹਨਾ। ਮੈਨੂੰ ਸਾਰੇ ਕਹਿੰਦੇ ਵੀ ਤੈਨੂੰ ਟੋਕ ਲੱਗ ਗਈ, ਮੈਂ ਕਿਹਾ ਮੈਨੂੰ ਕਾਹਦੀ ਟੋਕ ਲੱਗ ਗਈ? ਤੇ ਚਲੋ ਜੀ ਹੋ ਜਾਂਦਾ ਕਈ ਵਾਰ, ਹਨਾ। ਤੇ ਉਹ ਪਾਣੀ ਮੈਂ ਤੁਹਾਨੂੰ ਦੱਸਿਆ ਸੀਗਾ, ਪਾਣੀ ਪਾਤਾ, ਹਨਾ, ਉਹਦੇ ਨਾਲ ਪਤਾ ਨਹੀਂ ਮੈਨੂੰ ਮੇਰੇ ਮਨ ਨੂੰ ਹੀ ਐ ਹੋ ਗਿਆ। ਤੇ ਉਸ ਤੋਂ ਬਾਅਦ ਹੁਣ ਮੈਂ ਚੈਨਲ ਤੇ ਆਈ, ਚਾਰ ਪੰਜ ਕੁ ਦਿਨਾਂ 'ਚ ਚੈਨਲ ਵਾਹਿਗੁਰੂ ਦੀ ਕਿਰਪਾ ਨਾਲ ਤੇ ਤੁਹਾਡੇ ਭੈਣ ਭਾਈਆਂ ਦੇ ਪਿਆਰ ਨਾਲ, ਹਨਾ, ਚੈਨਲ ਨੇ ਇੰਨੀ ਜ਼ਿਆਦਾ ਗਰੋ ਹੋਇਆ, ਇੰਨੇ ਸਬਸਕ੍ਰਾਈਬਰ ਵਧੇ ਤੇ ਵੀਡੀਓਜ਼ ਮੇਰੀਆਂ ਸਾਰੀਆਂ ਕੇਚ ਜਾਣ ਲੱਗ ਗਈਆਂ, ਹਨਾ। ਤੇ ਵਾਹਿਗੁਰੂ ਨੇ ਇਹੋ ਜਿਹੀ ਬਾਂਹ ਫੜੀ ਜੀ, ਬਾਕੀ ਤੁਹਾਡਾ ਪਿਆਰ ਆ, ਹਨਾ, ਤੇ ਮੈਂ ਤਾਂ ਕੁਛ ਵੀ ਨਹੀਂ ਕਰਨ ਜੋਗੀ ਹੈਗੀ, ਹਨਾ। ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਤੇ ਮੈਨੂੰ ਮੇਰੀ ਦੂਸਰੇ ਮਤਲਬ ਭੈਣਾਂ ਦੇ ਜਿਹੜੀ ਆ ਮਤਲਬ YouTube ਤੇ ਨੇ, ਹਨਾ, ਮੈਸੇਜ ਵੀ ਆਉਂਦੇ ਨੇ, ਕਹਿੰਦੀਆਂ ਨੇ, ਹਨਾ, ਵੀ ਤੁਹਾਡਾ ਚੈਨਲ ਇੰਨੀ ਛੇਤੀ ਇੰਨਾ ਕਿਵੇਂ ਗਰੋ ਕਰ ਗਿਆ ਤੇ ਵੀ ਸਾਨੂੰ ਵੀ ਦੱਸੋ ਤੁਸੀਂ ਕੀ ਜਾਦੂ ਮਾਰਿਆ ਚੈਨਲ ਤੇ। ਨਹੀਂ ਭੈਣੇ, ਮੈਂ ਕੋਈ ਜਾਦੂ ਨਹੀਂ ਮਾਰਿਆ ਹੈਗਾ। ਦੇਖੋ ਭੈਣਾਂ ਭਾਈਆਂ ਦਾ ਪਿਆਰ ਆ ਤੇ ਉਸ ਵਾਹਿਗੁਰੂ ਦੀ ਕਿਰਪਾ। ਤੇ ਤੁਹਾਡਾ ਚੈਨ ਤੁਹਾਡੇ ਚੈਨਲ ਵੀ ਜ਼ਰੂਰ ਦੇਖੋ, ਜਿਹੜਾ ਕੋਈ ਵੀ ਮਿਹਨਤ ਕਰਦਾ, ਹਨਾ। ਇਹ YouTube ਤੇ ਵੀਡੀਓ ਪਾਉਣੀ ਕੋਈ ਸੌਖੀ ਤਾਂ ਹੈ ਨਹੀਂ ਗੀ। ਪਹਿਲਾਂ ਵੀਡੀਓ ਬਣਾਉਣੀ, ਹਨਾ, ਫਿਰ ਐਡਿਟ ਕਰਨੀ, ਫਿਰ ਮਤਲਬ ਸਾਰਾ, ਹਨਾ, ਵੀ ਉਹ ਕਰਕੇ ਫਿਰ ਆਪਾਂ ਇਹ ਤੇ ਪਾਉਣੇ ਆ, ਹਨਾ। ਮੈਂ ਕਹਿੰਦੀ ਆ ਵੀ ਸਾਰੇ ਜਿੰਨੇ ਵੀ ਭੈਣ ਭਾਈ, ਹਨਾ, ਮਿਹਨਤ ਕਰ ਰਹੇ ਨੇ, ਸਾਰਿਆਂ ਦੇ ਚੈਨਲ, ਹਨਾ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਜੀ। ਕਿਉਂ ਜਦੋਂ ਕੋਈ ਵੀ ਆਪਾਂ ਕੰਮ ਕਰਦੇ ਆ, ਹਨਾ, ਉਹਦਾ ਇੱਕ ਹੌਸਲਾ ਜਾਂ ਇੱਕ ਖੁਸ਼ੀ ਜੀ ਵੱਖਰੀ ਹੋਈ ਹੁੰਦੀ ਆ, ਹਨਾ, ਮਨ ਨੂੰ। ਤੇ ਬਾਕੀ ਹਨਾ ਮੇਰੇ ਸਾਰੇ ਵੀਵਰਸ ਦਾ, ਮੇਰੇ ਸਾਰੇ ਸਬਸਕ੍ਰਾਈਬਰਸ ਦਾ, ਹਨਾ, ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ। ਤੇ ਤੁਸੀਂ ਆਪਣਾ ਪਿਆਰ ਮੇਰੇ ਨਾਲ ਤੇ ਚੈਨਲ ਨਾਲ ਇਸ ਤਰ੍ਹਾਂ ਹੀ ਬਣਾਈ ਰੱਖਿਓ। ਮੈਨੂੰ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ, ਹਨਾ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਅੱਗੇ ਜਿਹੜੀ ਆਪਣੀ ਫੈਮਿਲੀ ਆ, YouTube family ਹੈ ਨਾ, ਹੋਰ ਮਤਲਬ ਦਿਨ ਦਿਨ ਦੁੱਗਣੀ ਰਾਤ ਚੌਗਣੀ, ਹਨਾ, ਜਿਹੜੀ ਵਧੇ। ਤੇ ਅੱਜ ਬਸ ਮੇਨ ਜਿਹੜੀ ਵੀਡੀਓ ਸੀਗੀ ਉਹ ਇਸ ਟੌਪਿਕ ਤੇ ਹੀ ਸੀਗੀ ਮੇਰੀ।
ਤੇ ਦੇਖੋ ਵੀ ਮੈਂ ਹੋਰ ਤਾਂ ਕੋਈ ਉਹ ਨਹੀਂ, ਬਸ ਕੁਛ ਹਨਾ ਉਹ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ ਜੀ। ਤੇ ਬਾਕੀ ਵਧੀਆ ਜੀ, ਬਹੁਤ ਵਧੀਆ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ ਤੇ ਵੀ ਇੱਕ ਕੇ ਸਬਸਕ੍ਰਾਈਬਰ ਹਨਾ ਬਹੁਤ ਜਲਦੀ, ਮਤਲਬ ਮੇਰੀ ਥੋੜੀ ਮਿਹਨਤ ਨਾਲ ਹੀ ਹਨਾ ਸਾਰੇ ਕੰਪਲੀਟ ਹੋਏ ਨੇ। ਤੇ ਵੀਡੀਓਜ਼ ਨੂੰ ਬਹੁਤ ਵਧੀਆ ਜਿਹੜਾ ਰਿਸਪੌਂਸ ਆ ਤੇ ਤੁਸੀਂ ਦੇ ਰਹੇ ਹੋ, ਆਪਣਾ ਪਿਆਰ ਦੇ ਰਹੇ ਹੋ ਹਨਾ। ਤੇ ਬਾਕੀ ਜੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਹਨਾ ਤੁਸੀਂ ਵੈਸੇ ਤਾਂ ਵਧੀਆ ਹਨਾ ਸਾਰੇ ਹੀ ਹਨਾ ਤੁਸੀਂ ਵਧੀਆ ਲਾਈਕਸ ਵਗੈਰਾ ਕਮੈਂਟ ਵਗੈਰਾ ਸਾਰੇ ਕਰ ਰਹੇ ਹੋ। ਤੇ ਚਲੋ ਉਹ ਤਾਂ ਮੈਂ ਵੀ ਮੰਨਦੀ ਆ ਵੀ ਹੌਲੀ ਹੌਲੀ ਤੁਹਾਡੀ ਹਨਾ ਮੇਰੇ ਨਾਲ ਜਿਹੜੀ ਹੈਗੀ ਆ ਅਟੈਚਮੈਂਟ ਹੋਰ ਵਧੂਗੀ ਹਨਾ। ਤੇ ਮੈਨੂੰ ਫਿਰ ਮੈਨੂੰ ਵੀ ਇਹ ਹੋ ਜਾਂਦਾ ਜੇਕਰ ਤੁਸੀਂ ਕਮੈਂਟ ਵਗੈਰਾ ਕਰਦੇ ਹੋ ਹਨਾ, ਤੇ ਫਿਰ ਮੈਨੂੰ ਇਹ ਹੋ ਜਾਂਦਾ ਵੀ ਹਾਂ ਤੇ ਕੌਣ ਕੌਣ ਨੇ ਮੈਨੂੰ ਕਿੱਥੋਂ। ਹੁਣ ਜਿਵੇਂ ਇੱਕ ਭੈਣ ਸੀਗੀ, ਉਹ ਰਾਜਸਥਾਨ ਤੋਂ ਨੇ ਉਹ ਹਨਾ, ਉਹਨਾਂ ਨੇ ਮੈਨੂੰ ਕਮੈਂਟ ਕਰਿਆ ਹਨਾ, ਫਿਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਰਾਜਸਥਾਨ ਤੋਂ। ਤੇ ਫਿਰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਹਨਾ ਵੀ ਕਿੱਥੋਂ ਕਿੱਥੋਂ ਆਪਾਂ ਇੱਕ ਦੂਸਰੇ ਨਾਲ ਜੁੜਦੇ ਆ ਹਨਾ, ਆਪਾਂ ਡੇਲੀ ਬਾਤ ਕਰਦੇ ਆ ਇੱਕ ਦੂਜੇ ਨੂੰ ਹਨਾ, ਆਪਣੀ ਕਿੰਨਾ ਜ਼ਿਆਦਾ ਮਤਲਬ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ ਜੀ ਹਨਾ। ਜੇ ਹੁਣ ਅੱਗੇ ਆਪਣਾ ਹੁੰਦਾ ਸੀਗਾ ਪੁਰਾਣੇ ਸਮਿਆਂ 'ਚ, ਜਿਵੇਂ ਆਪਣੇ ਮੰਮੀਆਂ ਦਾਦੀ ਆਪਾਂ ਨੂੰ ਦੱਸਦੀਆਂ ਹੁੰਦੀਆਂ ਸੀ ਵੀ ਆਂਢ ਗੁਆਂਢ ਦਾ ਪਿਆਰ ਹੁੰਦਾ ਸੀ ਪਿੰਡਾਂ 'ਚ। ਹੁਣ ਦੇਖੋ ਹੁਣ ਤਾਂ ਆਪਾਂ ਘਰ ਬੈਠੇ ਹੁੰਨੇ ਆ ਹਨਾ, ਤੇ ਅੰਦਰ ਬੈਠੇ ਸਾਰੇ ਦੇਖੋ ਫੋਨ ਚਲਾਉਂਦੇ ਨੇ ਹਨਾ। ਤੇ ਹੁਣ ਆਪਣਾ ਜਿਹੜਾ ਮਿਲਣ ਵਰਤਨ ਹੋਰ ਤਾਂ ਬਹੁਤ ਘੱਟ ਗਿਆ ਜੀ, ਪਿੰਡਾਂ ਦੇ ਵਿੱਚ ਵੀ ਨਹੀਂ, ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈਗੀਆਂ। ਤੇ ਹੁਣ ਹੈਗਾ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ ਤੇ ਆਪਾਂ ਸਾਰੇ ਇੱਕ ਦੂਜੇ ਨੂੰ ਇੱਥੋਂ ਹੀ ਦੇਖਦੇ ਆ ਹਨਾ, ਇਹਦੇ ਥਰੂ ਹੀ ਆਪਾਂ ਦੇਖਦੇ ਆ ਹਨਾ ਕੋਈ ਕੀ ਕਰ ਰਿਹਾ, ਕੋਈ ਆਪਦੀ ਫੈਮਿਲੀ ਦੇ ਵਿੱਚ ਕਿਸ ਤਰ੍ਹਾਂ ਰਹਿ ਰਿਹਾ ਹਨਾ। ਕੋਈ ਮਤਲਬ ਜਿਵੇਂ ਹੁਣ ਤੇ ਮੈਂ ਤਾਂ ਹਜੇ ਕੁਛ ਵੀ ਨਹੀਂ ਹੈਗੀ, ਬਹੁਤ ਵੱਡੇ ਵੱਡੇ ਮਤਲਬ ਯੂਟਿਊਬਰ ਹੈਗੇ ਨੇ ਹਨਾ, ਤੇ ਉਹ ਸਾਰੇ ਆਪਾਂ ਨੂੰ ਦਿਖਾਉਂਦੇ ਨੇ ਹਨਾ ਵੀ ਇਸ ਤਰ੍ਹਾਂ ਹਨਾ, ਵੀ ਆਪਾਂ ਨੂੰ ਦੇਖੋ ਨੌਲੇਜ ਵੀ ਬਹੁਤ ਮਿਲਦੀ ਆ ਹਨਾ, ਸਿੱਖਣ ਨੂੰ ਵੀ ਬਹੁਤ ਕੁਝ ਮਿਲਦਾ ਜੀ। ਤੇ ਸੋਸ਼ਲ ਮੀਡੀਆ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਮਾੜਾ ਇਹ ਵਿੱਚ ਹਨਾ, ਹੁਣ ਲੋਕਾਂ ਦੀ ਥਿੰਕਿੰਗ ਬਣੀ ਹੁੰਦੀ ਆ ਹਨਾ, ਜਿਵੇਂ ਆਪਣੇ ਪਿੰਡਾਂ 'ਚ ਆਮ ਹੁੰਦੇ ਨੇ ਤੇ ਵੀ ਇਹ ਤਾਂ ਜੀ ਫੋਨ ਚਲਾਉਂਦੇ ਨੇ ਇੱਦਾਂ। ਦੇਖੋ ਜੀ ਕੋਈ ਮਾੜੀ ਚੀਜ਼ ਨਹੀਂ ਹੈਗੀ ਹਨਾ, ਆਪਾਂ ਨੂੰ ਟਾਈਮ ਦੇ ਅਨੁਸਾਰ, ਜ਼ਮਾਨੇ ਦੇ ਅਨੁਸਾਰ ਦੇਖੋ ਆਪਾਂ ਨੂੰ ਨਾਲ ਜ਼ਮਾਨੇ ਦੇ ਸਮੇਂ ਦੇ ਨਾਲ ਚੱਲਣਾ ਚਾਹੀਦਾ। ਤੇ ਇਹ ਵੀ ਉਹਦੇ ਵਿੱਚ ਇਹ ਹੈ ਵੀ ਇਹ ਮਾੜੀ ਵੀ ਨਹੀਂ ਹੈਗੀ, ਜੇਕਰ ਆਪਾਂ ਇਹਨੂੰ ਸਹੀ ਢੰਗ ਨਾਲ ਵਰਤਦੇ ਹਾਂ ਹਨਾ ਤਾਂ ਇਹ ਚੰਗਾ ਵੀ ਆ। ਤੇ ਬੱਚਿਆਂ ਵਾਸਤੇ ਵੀ ਜਿਵੇਂ ਹੁਣ ਆਪਾਂ ਕਹਿ ਦਿੰਦੇ ਆ ਵੀ ਜੀ ਬੱਚਿਆਂ ਨੂੰ ਫੋਨ ਤੋਂ ਦੂਰ ਰੱਖੋ, ਹਾਂਜੀ ਬੱਚਿਆਂ ਨੂੰ ਫੋਨ ਤੋਂ ਦੂਰ ਰੱਖੋ, ਪਰ ਜਿਵੇਂ ਆਪਣੀ ਦੇਖ ਰੇਖ ਦੇ ਵਿੱਚ ਆਪਾਂ ਬੱਚੇ ਨੂੰ ਹਨਾ ਫੋਨ ਮਤਲਬ ਜਿਵੇਂ ਕੋਈ ਹੁਣ ਸਮਾਰਟ ਐਲ ਈ ਡੀ ਹੈ ਤੇ ਬੱਚੇ ਵਰਕ ਕਰਦੇ ਨੇ। ਦੇਖੋ ਮੇਰੀ ਬੇਟੀ ਤਾਂ ਜਿਵੇਂ ਹੁਣ ਟੈਂਥ ਦੇ ਵਿੱਚ ਆ ਹਨਾ, ਉਹਦਾ ਹੈਗਾ ਵੀ ਟੈਂਥ 'ਚ ਆ, ਜਿਵੇਂ ਪਹਿਲਾਂ ਤੋਂ ਹੁਣ ਮੈਂ ਹੀ ਉਹਨੂੰ ਟੀਚ ਕਰਦੀ ਆ ਹਨਾ। ਬਾਕੀ ਸਕੂਲ ਦੇ ਵਿੱਚ ਦੇਖੋ ਪੜ੍ਹਦੀ ਆ ਜਾਂ ਉਹ ਟਿਊਸ਼ਨ ਵਗੈਰਾ ਤੇ ਤਾਂ ਕਦੇ ਟਿਊਸ਼ਨਾਂ ਜਦ ਮੈਂ ਹੀ ਟਿਊਸ਼ਨਾਂ ਲੈਂਦੀ, ਉਹ ਮੇਰੇ ਕੋਲ ਹੀ ਪੜ੍ਹਦੀ ਆ। ਤੇ ਉਸ ਤੋਂ ਬਾਅਦ ਹੁਣ ਅਸੀਂ ਜਿਵੇਂ ਸਮਾਰਟ ਐਲ ਈ ਡੀ ਲੈ ਕੇ ਦਿੱਤੀ ਹੈ, ਮੈਂ ਫੋਨ ਉਹਨੂੰ ਘੱਟ ਯੂਜ਼ ਕਰਨ ਦਿੰਦੀ ਆ, ਕਿਉਂਕਿ ਫੋਨ ਤੇ ਬੱਚੇ ਦੀ ਜਿਹੜੀ ਨਿਗਾਹ ਲੱਗਦੀ ਆ, ਹੁਣ ਕੰਸੈਪਟ ਕਲੀਅਰ ਕਰਨੇ ਹੁੰਦੇ ਨੇ ਅਲੱਗ-ਅਲੱਗ ਹਨਾ, ਫਿਰ ਉਹ ਉੱਥੇ ਹੀ ਕਰਦੀ ਆ।
ਤੇ ਉਹਦੇ ਤੇ ਕਰਦੀ ਹੈ ਜੀ। ਹੁਣ ਜਿਵੇਂ ਸਾਰਾ ਹੁਣ ਇੱਕ ਇੱਕ ਮਤਲਬ ਕਨਸੈਪਟ ਤੇ ਦੋ ਦੋ ਘੰਟੇ ਵੀ ਲੱਗ ਜਾਂਦੇ ਨੇ ਹਨਾ, ਤਿੰਨ ਤਿੰਨ ਘੰਟੇ ਵੀ ਲੱਗ ਜਾਂਦੇ ਨੇ। ਹੁਣ ਬੱਚਾ ਇੰਨਾ ਟਾਈਮ ਤਾਂ ਫੋਨ ਵੀ ਨਹੀਂ ਯੂਜ਼ ਕਰ ਸਕਦਾ, ਤੇ ਉਹ 'ਤੇ ਹੁਣ ਆਪਾਂ ਇੰਪੋਰਟੈਂਟ ਕੁਐਸਚਨ ਦੇਖਣੇ ਨੇ ਹਨਾ ਸਾਰੇ। ਜਿਵੇਂ ਹੁਣ ਬੋਰਡ ਦੇ ਪੇਪਰ ਵੀ ਹੁਣ ਪਿਛਲੇ ਸਾਲ ਉਹੀ ਉਹ ਤੋਂ ਹੀ ਬਣੇ ਨੇ, ਤੇ ਜਿਹੜੇ ਹੁਣ ਪਹਿਲਾਂ ਤੋਂ ਕਹਿੰਦੇ ਉਹ ਤੇ YouTube ਤੇ ਮਤਲਬ ਚੱਲਦੇ ਸੀਗੇ ਵੀ ਇੰਪੋਰਟੈਂਟ ਕੁਐਸਚਨ, ਉਹੀ ਜ਼ਿਆਦਾ ਆਏ ਨੇ। ਤੇ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ। ਦੇਖੋ ਆਪਾਂ ਨੂੰ ਸਮੇਂ ਦੇ ਨਾਲ ਹਨਾ ਜੋ ਵੀ ਚੀਜ਼ ਆਉਂਦੀ ਆ, ਆਪਾਂ ਨੂੰ ਉਹਦੇ ਨਾਲ ਜੁੜਨਾ ਚਾਹੀਦਾ ਹਨਾ। ਇਹੀ ਮਤਲਬ ਇਹੀ ਚੀਜ਼ਾਂ ਦਾ ਉਹ ਹੁੰਦਾ। ਜੇ ਹੁਣ ਆਪਾਂ ਕਹੀ ਜਾਈਏ ਵੀ ਨਹੀਂ ਜੀ, ਅਸੀਂ ਤਾਂ ਸੋਸ਼ਲ ਮੀਡੀਆ ਅਸੀਂ ਤਾਂ ਘਰ ਦੇ ਵਿੱਚ ਵਾੜਨਾ ਨਹੀਂ, ਅਸੀਂ ਤਾਂ ਇਹ ਤੋਂ ਦੂਰ ਰਹਿਣਾ, ਦੇਖੋ ਜੀ ਉਹ ਵੀ ਗਲਤ ਹੁੰਦਾ। ਤੇ ਬਾਕੀ ਚਲੋ ਜੀ, ਗੱਲਾਂ ਬਾਤਾਂ ਮੈਂ ਕਾਫੀ ਦੂਰ ਲੈ ਗਈ, ਤੇ ਨਹੀਂ ਇਸ ਤੋਂ ਬਾਅਦ ਤੇ ਜਿਹੜਾ ਟੌਪਿਕ ਆ ਉਲਝ ਜੂਗਾ, ਕਿਉਂਕਿ ਅੱਜ ਜਿਹੜਾ ਮੇਨ ਸੀਗਾ ਉਹ ਮੈਂ ਇਸ ਵਿਸ਼ੇ ਤੇ ਵੀਡੀਓ ਬਣਾਉਣੀ ਸੀ ਵੀ ਜਿਹੜੇ ਇੱਕ ਕੇ ਸਬਸਕ੍ਰਾਈਬਰ ਪੂਰੇ ਹੋ ਗਏ, ਮੈਂ ਤੁਹਾਡਾ ਸਭ ਦਾ ਧੰਨਵਾਦ ਕਰਨਾ ਸੀਗਾ। ਤੇ ਬਾਕੀ ਜੀ ਬਹੁਤ ਵਧੀਆ ਜੀ, ਮੈਂ ਬਹੁਤ ਖੁਸ਼ ਹਾਂ। ਵਾਹਿਗੁਰੂ ਕਰੇ ਤੁਸੀਂ ਵੀ ਬਹੁਤ ਜ਼ਿਆਦਾ ਆਪਣੇ ਆਪਣੇ ਘਰਾਂ 'ਚ ਹਨਾ, ਆਪਣੀ ਆਪਣੀਆਂ ਫੈਮਲੀਆਂ 'ਚ ਤੇ ਬਾਹਰ ਜਿੱਥੇ ਵੀ ਮੇਰੇ ਭੈਣਾਂ ਭਾਈ ਬੈਠੇ ਨੇ ਹਨਾ, ਤੇ ਸਾਰੇ ਮਤਲਬ ਖੁਸ਼ ਹੀ ਹੋਣ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਕੋਈ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਹੋਵੇ। ਤੇ ਚਲੋ ਜੀ, ਧੰਨਵਾਦ। ਕੱਲ੍ਹ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।